ਜੋ ਦਲਜੀਤ ਦੀ ਫਿਲਮ ਵੇਖ ਕੇ ਆਏ, ਸੋ ਕਿਵੇਂ ਦੀ ਲੱਗੀ ਦਲਜੀਤ ਦੀ?
ਮੇਰੇ ਖਿਆਲ 'ਚ ਤਿੰਨਾਂ ਨਾਲੋਂ ਪਹਿਲਾਂ ਜ਼ਿਆਦਾ ਵਧੀਆ ਸੀ ਸਾਰਿਆਂ ਨਾਲੋਂ।
ਇਹਦੀ ਸਹੇਲੀ ਛੱਡ ਗਈ, ਇਹਨੇ ਬਠਿੰਡੇ ਤੋਂ ਲੈ ਕੇ ਜੇ ਇਹਨੂੰ ਕਹਿ ਦੇਣਾ ਗਾਣੇ ਲਾਈ, ਇਹਨੇ ਸੈਡ ਹੀ ਗਾਣੇ ਲਾਈ ਜਾਣੇ ਆ ਜੀ। ਬੱਬੂ ਮਾਨ ਤਾਂ ਸਾਡਾ ਉਸਤਾਦ ਆ ਜੀ, ਅਸੀਂ ਉਹ ਤਾਂ ਜਿੱਥੇ ਕਹਿਣਗੇ ਅਸੀਂ ਉੱਥੇ ਹੀ ਅੜ ਜਾਂਗੇ, ਜੋ ਕਹਿਣਗੇ ਕਰ ਦਾਂਗੇ ਜੀ ਬਸ।
ਉਹ ਸੀਗਾ ਜੀ, ਇਹ ਇਕੱਲੇ ਟਾਵਰ ਦੇ ਉੱਤੇ ਸੀਗਾ, ਜਦੋਂ ਉਹਨਾਂ ਨੇ ਕਿਹਾ ਹੈਗਾ ਵੀ ਵਿਆਹ ਵੀ ਦੇਖਣਾ, ਘਰਦਿਆਂ ਨੇ ਥੱਲੇ ਉਤਰਿਆ।
ਝੂਟੇ ਝਾਂਟੇ ਲੈਣੇ ਹੁੰਦੇ ਜਿਵੇਂ ਨਾ, ਉਹ ਤਾਂ ਨੂੰ ਉੱਡ ਕੇ ਜੇ ਆਉਂਦੇ ਆ ਉਹ। ਉੱਥੇ ਸਾਡੇ ਕੋਲੇ ਪੈਸੇ ਨਹੀਂ ਤੇ ਮੌਕੇ ਤੇ ਇਹਨੇ 10,000 ਰੁਪਏ ਮੰਗਾਇਆ, ਕਹਿੰਦਾ ਆਪਾਂ ਚੱਲਾਂਗੇ, ਸਾਰੇ ਚੱਲਾਂਗੇ।
ਤੇ ਦਲਜੀਤ ਦੋਸਾਂਝ ਦੀ Jatt &Juliet 3 ਵੇਖ ਲਈ?
देख ली।
ਕਿਵੇਂ ਦੀ ਲੱਗੀ?
मुझे ऐसा लग रहा है कि कॉमेडी कुछ ज़्यादा ही मतलब खींचने की कोशिश की गई है मतलब।
ਯਾਰੀਆਂ ਦੀ ਗੱਲ ਕਰਦੇ ਹੋ, ਮੈਂ ਜਿੰਨਾ ਇਹ ਬੰਦਾ ਖੜਦਾ ਹਰ ਇੱਕ ਨਾਲ, ਓਨਾ ਕੋਈ ਨਹੀਂ ਖੜ ਸਕਦਾ ਅੱਜ ਦੇ ਟਾਈਮ 'ਚ। ਮੈਨੂੰ ਪਤਾ ਇਹ ਜਿੱਥੇ ਜਿੱਥੇ ਮੇਰੇ ਨਾਲ ਖੜਾ।
ਦੋਨੇ ਢਾਬੇ ਵਾਲੇ ਕਰਦੇ ਜਦੋਂ ਕਲਚਰ ਦਿਖਾਉਂਦੇ ਆ, ਪਰ ਲਾਸਟ ਤੇ ਉਹ ਜਦੋਂ ਇਕੱਠੇ ਕਰਦੇ ਆ ਤਾਂ ਉਹ ਬਹੁਤ ਸੋਹਣਾ ਸੀਨ ਸੀਗਾ ਵੀ ਹਾਂ, ਇਹਨਾਂ ਨੇ ਇੱਕ ਪੰਜਾਬ ਨੂੰ ਇਕੱਠਾ ਕੀਤਾ।
ਦਲਜੀਤ ਦੋਸਾਂਝ ਊਂ ਵੀ ਬਹੁਤ ਵਧੀਆ ਫਿਲਮਾਂ ਬਣਾਉਂਦੇ, ਅਸੀਂ ਉਹਨਾਂ ਦੇ ਬਹੁਤ ਵੱਡੇ ਫੈਨ ਆ।
ਕੁਝ ਲੋਕ ਕਹਿੰਦੇ ਵੀ ਖਿੱਚਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਸਟੋਰੀ ਨੂੰ, ਉਹਦੇ ਬਾਰੇ ਕੀ ਕਹਿਣਾ ਹੈ?
ਵਧੀਆ ਲੱਗੀ ਜੀ ਜਿੰਨੀ ਵੀ ਦੇਖੀ।
ਵਧੀਆ ਲੱਗੀ, ਆਪਾਂ ਕੁਝ ਨਹੀਂ ਕਹਿਣਾ ਕਿਉਂਕਿ ਆਪਾਂ ਦਲਜੀਤ ਦੇ ਫੈਨ ਹਾਂ। ਦਲਜੀਤ ਦੋਸਾਂਝ ਦੀ Jatt &Juliet 3 ਵੇਖੀ ਹੈ? ਕਿਵੇਂ ਦੀ ਲੱਗੀ?
ਵਧੀਆ।
ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਮੈਂ ਸੋਨੀਆ ਤੇ ਤੁਸੀਂ ਜੁੜੇ ਹੋ on air ਦੇ ਨਾਲ। ਸੋ 28 ਜੂਨ ਨੂੰ ਇੱਕ ਫਿਲਮ ਰਿਲੀਜ਼ ਹੋਈ ਸੀ ਜਿਸ ਦਾ ਨਾਮ ਸੀ Jatt &Juliet 3। ਇਸ ਫਿਲਮ ਦੇ ਵਿੱਚ ਦਲਜੀਤ ਦੋਸਾਂਝ ਤੇ ਨੀਰੂ ਬਾਜਵਾ ਨਜ਼ਰ ਆਏ ਸੀਗੇ। ਫਿਲਮ ਦਾ ਹਰ ਕਿਸੇ ਵੱਲੋਂ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ। ਬਾਕਸ ਆਫਿਸ ਦੀ ਕਲੈਕਸ਼ਨ ਦੀ ਗੱਲ ਕਰੀਏ ਤਾਂ ਕਰੋੜਾਂ ਦੇ ਵਿੱਚ ਇਹ ਫਿਲਮ ਕਮਾਈ ਕਰ ਰਹੀ ਹੈ। ਪਰ ਅੱਜ ਅਸੀਂ ਪਹੁੰਚੇ ਹਾਂ ਸੁਖਨਾ ਲੇਕ ਤੇ ਇੱਥੇ ਜਨਤਾ ਦੇ ਕੋਲੋਂ ਪੁੱਛਾਂਗੇ ਕਿ ਅਸਲ 'ਚ ਉਹਨਾਂ ਨੂੰ Jatt &Juliet 3 film ਕਿਵੇਂ ਦੀ ਲੱਗੀ ਹੈ। ਸੋ ਇੱਥੇ ਸਾਡੇ ਨਾਲ ਆਡੀਅੰਸ ਖੜੀ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੋ ਦਲਜੀਤ ਦੀ ਫਿਲਮ ਵੇਖ ਕੇ ਆਏ। ਸੋ ਕਿਵੇਂ ਦੀ ਲੱਗੀ ਦਲਜੀਤ ਦੀ?
ਸਾਨੂੰ ਬਹੁਤ ਹੀ ਵਧੀਆ ਲੱਗੀ ਫਿਲਮ। ਦੱਸੋ।
ਬਸ ਸ਼ਬਦ ਮੁੱਕ ਗਏ।
ਸ਼ਬਦ ਮੁੱਕ ਗਏ, ਕੁਝ ਯਾਦ ਨਹੀਂ ਆ ਰਿਹਾ ਕੀ ਬੋਲੀਏ, ਪਰ ਫਿਲਮ ਬਹੁਤ ਸੋਹਣੀ ਸੀ।
ਬਹੁਤ ਸੋਹਣੀ ਲੱਗੀ, ਲਵ ਸਟੋਰੀ ਬਹੁਤ ਸੋਹਣੀ ਸੀਗੀ। ਬਾਕੀ ਉਹਨਾਂ ਨੇ ਮੰਨ ਕੇ ਚੱਲੋ ਵੀ ਕਾਫੀ ਵਧੀਆ ਸੀਨ ਸੀਗੇ, ਰੋਮਾਂਟਿਕ ਵੀ ਸੀ, ਕਾਮੇਡੀ ਵੀ ਸੀ, ਇਮੋਸ਼ਨਲ ਵੀ ਸੀ, ਬਹੁਤ ਸੋਹਣੀ ਫਿਲਮ ਸੀ।
As compare to 1 and 2, third part ਕਿਵੇਂ ਦਾ ਲੱਗਾ?
ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਇਹ ਚ ਲਹਿੰਦਾ ਪੰਜਾਬ ਵੀ ਆਇਆ ਹੈਗਾ ਤੇ ਚੜ੍ਹਦਾ ਪੰਜਾਬ, ਉਹਦਾ ਬਹੁਤ ਸੋਹਣਾ ਕੰਬੀਨੇਸ਼ਨ ਦਿਖਾਇਆ ਉਹਨਾਂ ਨੇ ਜਦੋਂ ਇਹ ਇਕੱਠੇ ਇੱਕ ਢਾਬਾ ਬਣਾਉਂਦੇ ਆ।
ਫੋਰਥ ਵੀ ਕੱਢਦੇ ਜੀ ਫਿਰ ਵਧੀਆ ਲੱਗਦੀ ਆ। ਜੇ ਫੋਰਥ ਪਾਰਟ ਵੀ ਕੱਢਦੇ ਜੀ ਫਿਰ ਵਧੀਆ ਲੱਗੂਗੀ।
ਬਾਕੀ ਉਹਨਾਂ ਨੇ
ਥਰਡ ਵਧੀਆ ਨਹੀਂ ਲੱਗੀ?
ਥਰਡ ਫੁੱਲ ਵਧੀਆ ਸੀਗਾ ਜੀ।
ਅੱਛਾ, ਆਸ, ਉਮੀਦ, ਐਕਸਾਈਟਮੈਂਟ ਅਗਲੇ ਪਾਰਟ।
ਹਾਂਜੀ।
ਅੱਛਾ, ਤੁਹਾਨੂੰ ਕਿਵੇਂ ਦੀ ਲੱਗੀ?
ਬਹੁਤ ਵਧੀਆ ਲੱਗੀ ਮੈਮ। ਉਹਨਾਂ ਨੇ ਕਲਚਰ ਬਾਰੇ ਵੀ ਬੋਲਿਆ ਆਪਣੇ ਤੇ ਉਹਨਾਂ ਨੇ ਹਨਾ ਸਾਰਾ ਪੰਜਾਬ ਬਾਰੇ, ਜਿਵੇਂ ਆਪਣਾ ਪਹਿਲਾਂ ਰਹਿੰਦੇ ਸੀਗੇ ਵੀ ਚਾਦਰਾ ਕੁੜਤਾ ਵਗੈਰਾ ਪਾਉਂਦੇ ਸੀ, ਉਹਨਾਂ ਨੇ ਸਾਰਾ ਕੁਝ ਦਿਖਾਇਆ ਉੱਥੇ ਤੇ ਅਸੀਂ ਬਹੁਤ ਹੱਸੇ ਵੀ ਤੇ ਰੋਮਾਂਟਿਕ ਵੀ ਸੀ। ਸਾਨੂੰ ਵਧੀਆ, ਬਹੁਤ ਵਧੀਆ ਇੰਜੋਏ, ਇਮੋਸ਼ਨਲ ਤਾਂ ਨਹੀਂ ਹੋਏ, ਇੰਜੋਏ ਕੀਤਾ, ਬਹੁਤ ਨੱਚੇ ਅਸੀਂ ਫਿਲਮ 'ਚ।
ਇੰਜੋਏ ਬਹੁਤ ਆਇਆ।
ਹਾਂਜੀ।
ਉਹਨਾਂ ਨੇ ਲੈਸਨ ਬਹੁਤ ਵਧੀਆ ਦਿੱਤਾ ਸੀ ਵਿੱਚ, ਉਹ ਬੋਲੇ ਸੀ ਪੰਜਾਬ ਬਾਰੇ।
ਕੀ ਬੋਲੇ ਸੀ?
ਇੰਨਾ ਨਹੀਂ ਯਾਦ, ਪਰ ਬੋਲੇ ਸੀ।
ਤੁਹਾਨੂੰ ਯਾਦ ਕਿਉਂ ਨਹੀਂ ਰਹਿੰਦਾ?
ਯਾਦ ਨਹੀਂ, ਭੁੱਲ ਗਏ, ਪਰ ਬਹੁਤ ਵਧੀਆ ਸੀ।
ਲਾਸਟ ਸਾਰੀ ਫਿਲਮ ਦੇ ਵਿੱਚ ਉਹਨਾਂ ਨੇ ਦਿਖਾਇਆ ਨਾ ਵੀ ਉਹ ਆਪਸ 'ਚ ਦੋਨੇ ਢਾਬੇ ਵਾਲੇ ਕਰਦੇ ਜਦੋਂ ਕਲਚਰ ਦਿਖਾਉਂਦੇ ਆ, ਪਰ ਲਾਸਟ ਤੇ ਉਹ ਜਦੋਂ ਇਕੱਠੇ ਕਰਦੇ ਆ ਤਾਂ ਉਹ ਬਹੁਤ ਸੋਹਣਾ ਸੀਨ ਸੀਗਾ ਵੀ ਹਾਂ, ਇਹਨਾਂ ਨੇ ਇੱਕ ਪੰਜਾਬ ਨੂੰ ਇਕੱਠਾ ਕੀਤਾ, ਲਹਿੰਦਾ ਤੇ ਚੜ੍ਹਦਾ ਪੰਜਾਬ ਇਕੱਠਾ ਹੋ ਕੇ ਆਪਦਾ ਇੱਕ ਕੰਮ ਚਲਾ ਰਿਹਾ ਹੈਗਾ।
ਉਹਨਾਂ ਨੇ ਗਰੀਬੀ ਬਾਰੇ ਦੱਸਿਆ ਸੀਗਾ।
ਤੁਹਾਨੂੰ ਵਿੱਚ ਵਿੱਚ ਯਾਦ ਆਉਂਦਾ
ਵਿੱਚ ਵਿੱਚ ਯਾਦ ਆਉਂਦੇ, ਪਰ ਵਧੀਆ ਦੱਸਿਆ ਸੀ ਉਹਨਾਂ ਨੇ ਗਰੀਬੀ ਬਾਰੇ ਹੋਰ ਕਿਵੇਂ।
ਜ਼ਿਆਦਾਤਰ ਤਾਂ ਮੈਨੂੰ ਸਾਰੇ ਹੀ ਇਹ ਜਾਣ ਕੇ ਨਹੀਂ ਬੋਲਦਾ ਜੀ, ਇਹ ਥੋੜਾ ਜਿਹਾ ਨਾ ਉਹ ਆ ਕੀ ਕਹਿੰਦੇ ਨੇ, ਤੇਜ਼ ਬੰਦਾ ਜੀ ਇਹ, ਐਟੀਟਿਊਡ ਸ਼ੋਅ ਕਰ ਰਿਹਾ ਮੈਮ ਇਹ।
ਉਹਨੇ ਪੈਸੇ ਦਾ ਮੇਨ ਮੋਟਿਵ ਦੱਸਿਆ ਜੀ। ਸਾਰਿਆਂ ਨੂੰ ਤੇਜ਼ ਹੁੰਦਾ ਹਾਈ ਸਾਡੇ
ਐਟੀਟਿਊਡ ਦਿਖਾ ਰਹੇ ਹੋ?
ਨਹੀਂ ਨਹੀਂ ਨਹੀਂ, ਐਟੀਟਿਊਡ ਤਾਂ ਕਾਹਦਾ, ਵੈਸੇ ਹੀ।
ਥੋੜਾ ਜਿਹਾ ਸ਼ਰਮਾਉਂਦਾ ਜੀ ਇਹ।
ਸ਼ਰਮਾਉਂਦਾ ਹੈ।
ਹਾਂ।
ਸ਼ਰਮਾਉਣਾ ਕਾਹਦਾ ਜੀ ਜਦੋਂ।
ਤੁਹਾਨੂੰ ਕਿਵੇਂ ਦੀ ਲੱਗੀ?
ਮੈਨੂੰ ਤਾਂ ਬਹੁਤ ਵਧੀਆ ਲੱਗੀ, ਇੰਜੋਏ ਬਹੁਤ ਕੀਤਾ ਆਪਾਂ।
ਪਹਿਲਾ, ਦੂਜਾ ਔਰ ਥਰਡ, ਕਿਹੜਾ ਫੇਵਰਿਟ ਪਾਰਟ ਆ ਤੁਹਾਡਾ ਇਸ ਫਿਲਮ 'ਚ?
ਉਹ ਪਹਿਲਾਂ ਵਾਲੇ ਤਾਂ ਜੀ ਮੈਂ ਭੁੱਲ ਭੱਲ ਗਿਆ, ਆਹ ਪੂਰਾ ਵਧੀਆ ਲੱਗਿਆ ਜੀ ਪੂਰਾ। ਹਾਂਜੀ, ਇਹ ਤਾਂ ਬਹੁਤ ਵਧੀਆ ਸੀਗਾ ਤੇ ਵਧੀਆ ਇੰਜੋਏ ਕੀਤਾ ਮੂਵੀ ਨੂੰ ਪੂਰਾ ਵਧੀਆ।
ਪਹਿਲਾਂ ਵੀ ਬਹੁਤ ਵਧੀਆ ਸੀਗਾ ਮੇਰੇ ਖਿਆਲ ਚ, ਤਿੰਨਾਂ ਨਾਲੋਂ ਪਹਿਲਾਂ ਜ਼ਿਆਦਾ ਵਧੀਆ ਸੀ ਸਾਰਿਆਂ ਨਾਲੋਂ।
ਹਾਂ, ਪਹਿਲਾ ਜ਼ਿਆਦਾ ਵਧੀਆ ਸੀ।
ਹਾਂਜੀ।
ਥਰਡ ਚ ਮੇਨ ਤਾਂ ਮੈਂ ਆਹੀ ਸੀਗਾ ਜਿਹੜਾ ਇਹਨਾਂ ਨੇ ਲਹਿੰਦਾ ਤੇ ਚੜ੍ਹਦਾ ਪੰਜਾਬ ਦਿਖਾਇਆ ਹੈਗਾ, ਉਹ ਬਹੁਤ ਸੋਹਣਾ ਸੀਨ ਸੀਗਾ ਵੀ ਇਹਨਾਂ ਨੇ ਇਕੱਠੇ ਕੀਤਾ।
ਬਾਕੀ ਮੈਮ ਇਹ ਦਲਜੀਤ ਦੋਸਾਂਝ ਊਂ ਵੀ ਬਹੁਤ ਵਧੀਆ ਫਿਲਮਾਂ ਬਣਾਉਂਦੇ, ਅਸੀਂ ਉਹਨਾਂ ਦੇ ਬਹੁਤ ਵੱਡੇ ਫੈਨ ਆ ਤੇ ਸਾਨੂੰ ਬਹੁਤ ਜ਼ਿਆਦਾ ਅੱਛਾ ਉਹ ਹੁੰਦਾ ਵੀ ਜਦੋਂ ਇਹ ਫਿਲਮ ਕੱਢਣ ਅਸੀਂ ਦੇਖਣ ਜਾਈਏ, ਐਕਸਾਈਟਮੈਂਟ ਹੁੰਦਾ।
ਅੱਛਾ, ਤੁਸੀਂ ਬੱਬੂ?
ਫੈਨ ਤਾਂ
ਬੱਬੂ ਉਹ ਤਾਂ ਉਸਤਾਦ ਆ ਜੀ, ਉਹਨਾਂ ਦੀ
ਮਾਨ ਦਾ ਉਸਤਾਦ ਹੈ
ਬੱਬੂ ਮਾਨ ਤਾਂ ਸਾਡਾ ਉਸਤਾਦ ਆ ਜੀ, ਅਸੀਂ ਉਹ ਤਾਂ ਜਿੱਥੇ ਕਹਿਣਗੇ ਅਸੀਂ ਉੱਥੇ ਹੀ ਅੜ ਜਾਂਗੇ, ਜੋ ਕਹਿਣਗੇ ਕਰ ਦਾਂਗੇ ਜੀ ਬਸ।
ਰੀਸ ਕੌਣ ਕਰ ਲੂਗਾ।
ਹਾਂਜੀ, ਉਹ ਉਹਨਾਂ ਦੇ ਸਾਰੇ ਗਾਣੇ ਸੁਣਦੇ ਹਾਂ ਅਸੀਂ। ਆਹ ਮੇਨ ਉਸਤਾਦ ਤਾਂ ਖੜੀ, ਸਾਰੀਆਂ ਗੱਡੀਆਂ ਤੇ ਫੋਟੋਆਂ ਬਣੀਆਂ ਹੋਈਆਂ ਜੀ ਬੱਬੂ ਮਾਨ ਦੀਆਂ।
ਅੱਛਾ, ਗਾਣੇ ਗੁਣੇ ਵੀ ਆਉਂਦੇ ਆ?
ਗਾਣੇ ਵੀ ਹਾਂ, ਅਸੀਂ ਆਉਂਦੇ ਵੀ ਬੱਬੂ ਮਾਨ ਦੀ ਫਿਲਮ ਦੇਖ ਕੇ ਆਉਂਦੇ, ਸਾਰੀ ਸਕਰੀਨ ਤੇ ਬੱਬੂ ਮਾਨ ਦੀ ਫਿਲਮ ਲਾਈ ਸੀ ਕਾਰ ਚ ਆਉਂਦੇ ਨੇ।
ਬਾਬਾ ਫਰੀਦ ਤੇ ਉਹ ਨਾ ਸ਼ੋਅ ਸੀਗਾ ਜੀ, ਇਹ ਇਕੱਲੇ ਹੀ ਟਾਵਰ ਦੇ ਉੱਤੇ ਸੀਗਾ। ਜਦੋਂ ਉਹਨਾਂ ਨੇ ਕਿਹਾ ਹੈਗਾ ਵੀ ਵਿਆਹ ਵੀ ਦੇਖਣਾ, ਘਰਦਿਆਂ ਨੇ ਥੱਲੇ ਉਤਰਿਆ।
ਇਹਨੂੰ ਆਂਦੇ, ਕਹਿੰਦੇ ਥੱਲੇ ਆ ਜਾ, ਥੱਲੇ ਆ ਜਾ ਮਿੱਤਰਾ, ਕਹਿੰਦਾ ਵਾ ਡਿੱਗ ਡੁੱਗਣਾ ਪਈ ਕਿਤੇ ਸਾਡੇ ਤੜਾਲੇ ਤੇ ਬਾਅਦ ਚ
ਜਮਾਂ ਟੈਂਟ ਦੇ ਨਾਲ ਲੱਗਿਆ ਖੜਾ ਸੀਗਾ ਜੀ ਉੱਪਰ, ਅਸੀਂ ਸਾਰੇ ਥੱਲੇ ਲੜਦੇ ਫਿਰਦੇ, ਲੜਾਈ ਹੋ ਗਈ, ਇਹ ਇਕੱਲਾ ਹੀ ਉੱਪਰ ਟੈਂਟ ਤੇ ਚੜਿਆ ਹੋਇਆ ਨੱਚੀ ਜਾਵੇ ਉੱਥੇ ਹੀ।
ਇਹ ਆਂਦਾ ਵੀ ਅੱਜ ਸ਼ੋਅ ਦੇਖ ਲੈਣ ਤੋਂ ਬਾਅਦ ਚੋਂ ਦੇਖ ਲੈ ਲੜਾਈਆਂ, ਅੱਜ ਦਾ ਸ਼ੋਅ ਦੇਖਣਾ।
ਸਾਡੇ ਮੂਹਰੇ ਹੱਥ ਬੰਨ ਗਿਆ, ਕਹਿੰਦਾ ਬਾਈ ਮੈਂ ਆਹ ਬੰਨੇ ਹੱਥ, ਕਹਿੰਦਾ ਮੈਨੂੰ ਜਾਣ ਦਿਓ, ਕਹਿੰਦਾ ਮੇਰਾ ਉਸਤਾਦ ਹੈ, ਮੈਨੂੰ ਨੱਚ ਲੈਣ ਦਿਓ। ਮੈਨੇ
ਯਾਰੀ ਤਾਂ ਪਹਿਲੇ ਹੀ ਹੁੰਦੀ ਆ।
ਯਾਰੀ ਕੋਈ ਨਾ ਲੜ ਪੈਂਦੀ, ਆਪਾਂ ਕਿਹੜਾ ਕਿਸੇ ਨੂੰ ਛੱਡਣਾ
ਯਾਰੀ ਤਾਂ ਹੁੰਦੀ ਹੈ, ਯਾਰੀ ਤਾਂ ਫਿਰ ਐ ਨਾ ਬਹੁਤ ਹੈਗੇ ਹੈਗੇ ਨਾਲ ਦੇ, ਐ ਕੋਈ ਚੱਕਰ ਨਹੀਂਗਾ।
ਨਹੀਂ ਨਹੀਂ ਨਹੀਂ
ਬਾਣਾ ਵਿੱਚ ਦੀ ਗਿਆ ਗਾ, ਆਪਦੇ ਪੈਰ ਲਵੇੜਦਾ ਜਦੋਂ ਜਾਣ ਲੱਗੇ ਖੇਤਾਂ ਵਿੱਚ ਦੀ ਭੱਜ ਕੇ ਗਿਆ।
ਖੇਤਾਂ ਵਿੱਚ ਦੀ ਭੱਜ ਗਿਆ ਸੀ ਗਾਰੋ ਗਾਰੀ। ਜਦ ਮੈਂ ਬਾਹਰ ਗਿਆ, ਜਦੋਂ ਲੜਾਈ ਪਿੱਛੇ ਇਹਨਾਂ ਮਗਰ ਮੈਂ ਭੱਗ ਗਿਆ। ਬਾਅਦ ਚੋਂ ਜਦੋਂ ਮੈਨੂੰ ਬਾਹਰੋਂ ਪਤਾ ਲੱਗਿਆ ਵੀ ਬੱਬੂ ਮਾਨ ਤਾਂ ਜਾਂਦਾ, ਮੈਂ ਉਹਨਾਂ ਨੇ ਬਾਹਰ ਬੰਦ ਕਰਤਾ, ਐਂਟਰੀ ਬੰਦ ਕਰਤੀ।
ਤੇ ਉਹਨੂੰ ਦੇਖਣ ਮਾਰੇ ਹੀ ਬਸ, ਬੱਬੂ ਮਾਨ ਨੂੰ ਦੇਖਣ ਮਾਰੇ ਹੀ
ਮੈਂ ਬਾਹਰ ਬਾਹਰ ਨੂੰ ਪਾਣੀ ਲੱਗਿਆ ਹੋਇਆ, ਉਹਦੇ ਵਿੱਚ ਦੀ ਭੱਜ ਕੇ ਆਇਆ ਸੀ ਮੈਂ ਬੱਬੂ ਮਾਨ ਨੂੰ ਦੇਖਣ ਵਾਰ।
ਸਾਰਾ ਗਿੱਲਾ ਹੋ ਗਿਆ।
ਕਿਹੜਾ ਫੇਵਰਿਟ Song ਕਿਹੜਾ?
ਹੈ ਮੇਰਾ ਫੇਵਰੇਟ Song ਹੈਗਾ ਆਹ ਕੌਣ ਸਾ, ਉਹ ਨਾਮ ਭੁੱਲਿਆ ਨੀਗਾ, ਵੈਸੇ ਨਰਵਸ ਜਿਹਾ ਹੋ ਜਾਂਦਾ ਨਾ, ਦਿਮਾਗ 'ਚ
ਇਹ ਵੀ ਭੁੱਲ ਗਏ।
ਲਾਈਨ ਸੁਣਾ ਦਿਓ, ਲਾਈਨ ਸੁਣਾ ਦਿਓ ਕੋਈ ਬਾਈ।
ਨਹੀਂ ਆਉਂਦਾ। ਆਹੀ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਬਹੁਤ ਸੁਣਿਆ ਮੈਂ।
ਸਭ ਤੋਂ ਫੇਵਰੇਟ
ਹਸ਼ਰ ਮੂਵੀ ਬਹੁਤ ਵੇਖੀ ਆ ਮੈਂ, ਆਉਂਦਾ ਤਾਂ ਹੈ ਪਰ
ਆਉਂਦਾ ਗਾਣਾ?
ਹਸ਼ਰ ਆਉਂਦੇ ਆਉਂਦੇ ਆਉਣ
ਗਾਇਆ ਨਹੀਂ ਜਾਣਾ,
ਬੰਜਾਰਾ, ਬੰਜਾਰਾ ਵੀ ਬਹੁਤ ਸੋਹਣੀ
ਗਾਣਾ
ਗਾਇਆ ਨਹੀਂ ਜਾਣਾ।
ਆਉਣ ਲੱਗੇ ਬੰਜਾਰਾ ਲਾਈ ਸੀ।
ਮੂਵੀ ਹੈ ਜੀ ਉਹਨਾਂ ਦੀ।
ਮੈਮ, ਅਸੀਂ ਬਠਿੰਡੇ ਤੋਂ ਤੁਰੇ ਸੀਗੇ ਤੇ ਆਉਂਦੇ ਨਾ ਸਕਰੀਨ ਲਗਵਾਈ ਹੋਈ ਆ, ਬੰਜਾਰਾ ਲੱਗੀ ਹੋਈ ਆ,
ਬੰਜਾਰਾ ਬਹੁਤ ਸੋਹਣੀ। ਕੱਲ ਅਸੀਂ
ਇੱਕ ਫਿਲਮ ਦਿਖਾ ਕੇ ਮੈਂ ਇਹਨਾਂ ਨੇ ਆਪਦਾ ਫੈਨ ਬਣਾ ਲਿਆ।
ਸਾਰੀ ਮੂਵੀ ਦੇਖਦੇ ਹੀ ਆਏ ਅਸੀਂ, ਚੰਡੀਗੜ੍ਹ ਪਹੁੰਚ ਗਏ ਮੂਵੀ ਦੇਖਦੇ ਦੇਖਦੇ, ਅਸੀਂ ਬਹੁਤ ਇੰਜੋਏ ਕੀਤਾ। ਹਾਂਜੀ ਹਾਂਜੀ, ਯਾਰੀਆਂ ਦੀ ਗੱਲ ਕਰਦੇ ਹੋ ਮੈਮ, ਜਿੰਨਾ ਇਹ ਬੰਦਾ ਖੜਦਾ ਹਰ ਇੱਕ ਨਾਲ, ਉਹਨਾਂ ਕੋਈ ਨਹੀਂ ਖੜ ਸਕਦਾ ਅੱਜ ਦੇ ਟਾਈਮ 'ਚ।
ਅੱਜ।
ਮੈਨੂੰ ਪਤਾ ਇਹ ਜਿੱਥੇ ਜਿੱਥੇ ਮੇਰੇ ਨਾਲ ਖੜਾ ਜਦੋਂ ਮੌਕੇ ਆਉਂਦੇ
ਸਾਡੇ ਕੋਲ ਪੈਸੇ ਪੂਸੇ ਮੁੱਕਿਆਂ ਦੇ ਕਈ ਵਾਰੀ ਮਨਾਲੀ ਮਨੂਲੀ ਅਸੀਂ ਜਾਂਦੇ ਆ,
ਜਿੰਨੇ ਕੁ ਅਸੀਂ ਖੜੇ ਆ ਸਾਰਿਆਂ ਨੂੰ ਪਤਾ ਇੱਕ ਦੂਜੇ ਦਾ ਵੀ ਇੱਥੋਂ ਤੱਕ ਆ ਤਾਂ ਖੜਨਗੇ, ਕੋਈ ਨਹੀਂ ਇਹੋ ਜਿਹਾ ਵੀ ਜਿਹੜਾ ਪਰਾਂ ਹੋ ਜੇ।
ਇਹ ਇਕੱਲਾ ਹੀ ਇਕੱਲਾ ਹੀ ਮੰਗਾ ਮੰਗੂ ਲੈਂਦਾ ਹੀ ਪੈਸੇ। ਅਸੀਂ ਮਤਲਬ ਸਾਡੇ ਕੋਲ ਪੈਸੇ ਮੁੱਕ ਜਾਂਦੇ ਆ ਕਈ ਵਾਰੀ ਜਦੋਂ ਨਾਲ ਦੇ ਬੰਦੇ ਕੋਲੇ, ਤੇ ਅਸੀਂ ਉੱਥੇ ਜਦੋਂ ਹਨਾ ਕੋਈ ਆਪਣਾ ਹੁੰਦਾ ਜਿਵੇਂ ਹਨਾ ਆਹ ਝੂਟੇ ਝਾਂਟੇ ਲੈਣੇ ਹੁੰਦੇ ਜਿਵੇਂ ਹਨਾ, ਉਹ ਤਾਂ ਨੂੰ ਉੱਡ ਕੇ ਜੇ ਆਉਂਦੇ ਆ ਉਹ ਤੇ ਸਾਡੇ ਕੋਲੇ ਪੈਸੇ ਹੁੰਦੇ ਨੇ ਮੌਕੇ ਤੇ ਜਿਹੜੇ 10,000 ਰੁਪਏ ਮੰਗਾਇਆ, ਕਹਿੰਦਾ ਆਪਾਂ ਚੱਲਾਂਗੇ, ਸਾਰੇ ਚੱਲਾਂਗੇ, ਤੇ ਅਸੀਂ ਆਖਿਆ ਵੀ ਸਾਡੇ ਕੋਲ ਪੈਸੇ ਹੈ ਨਹੀਂ।
ਫਿਰ ਮੌਕੇ ਦੀ ਹੱਲ ਹੁੰਦਾ ਗਾ ਜੀ, ਹੁਣ ਵੀ ਤੁਰੇ ਫਿਰਦੇ ਆ।
ਪੈਰਾਸ਼ੂਟ ਤੇ ਮੈਮ, ਪੈਰਾਸ਼ੂਟ ਤੇ ਚੜਾਉਂਦਾ ਸੀ ਸਾਰਿਆਂ ਨੂੰ,
ਕਹਿੰਦਾ ਚੱਲਾਂਗੇ, ਸਾਰੇ ਚੱਲਾਂਗੇ,
ਬਸ
ਸਾਰਿਆਂ ਨੂੰ।
ਨਹੀਂ ਜਾਂਦੇ ਨਹੀਂ ਕਹਿੰਦਾ।
ਅੜੀ ਹੁੰਦੀ ਹੈ ਜੀ, ਜੇ ਐਂ ਆ ਵੀ ਨਹੀਂ ਹੈਗੇ ਕੋਲੇ ਕੁਝ ਕਰਨਾਗਾ ਤਾਂ ਫਿਰ ਕਰਨਾ, ਭਾਵੇਂ ਕਿਤੋਂ ਮਰਜ਼ੀ ਹੱਲ ਕਰਨਾ ਪੈ ਜੇ।
ਬਾਤ ਹੈ, ਇੱਕੋ ਸ਼ਖਸ ਦੀਆਂ ਤਾਰੀਫਾਂ ਹੋ ਰਹੀਆਂ। ਚਲੋ।
ਬਸ ਇਹ ਤਰੀਫਾਂ ਸਾਡਾ ਯਾਰ ਹੈ ਜੀ।
ਭਾਈ ਐਵੇਂ ਸਾਡੇ ਕੱਲੀ ਲੜਾਈ ਵੀ ਉਹ ਨਹੀਂ ਹੁੰਦੀ ਵੀ ਹਨਾ, ਵੀ ਲੜਾਈ ਨਹੀਂ ਉਹ
ਭਾਈ ਜੀ
ਇੱਕ ਥਾਂ ਨਾਲ ਖੜਦਾ ਹੀ ਸਾਡੇ।
ਕਰਦੀ ਹੁੰਦੀ ਵੀ ਯਾਰੀ ਆ ਇਹ ਵੀ, ਅੱਛਾ ਯਾਰ ਪਿੱਛੇ ਲੜਨਾ ਹੀ ਜ਼ਰੂਰੀ ਆ, ਤੇ ਊਂ ਵੀ ਬਸ ਪੰਪ ਨਹੀਂ ਦੇ
ਪੰਪ ਦੇ ਰਹੇ ਆ।
ਨਹੀਂ ਜੀ, ਕੋਈ ਵੀ ਬੰਦਾ ਸਾਡੇ ਚੋਂ ਸਾਰਾ ਮੌਕੇ ਤੇ ਫਿਰ ਹੱਲ ਤਾਂ ਕਰਨਾ ਹੀ ਪੈਂਦਾ।
ਰਹੇ।
ਅੱਛਾ, ਕੋਈ ਗਾ ਲੈਂਦਾ ਤੁਹਾਡੇ ਵਿੱਚੋਂ?
ਪੰਜ ਖੜੇ ਆ ਜੀ, ਪੰਜ।
ਨਾ ਜੀ,
ਕੋਈ ਵੀ ਨਹੀਂ ਗਾਉਂਦਾ। ਅੱਛਾ, ਗਾਉਂਦੇ ਹੋ। ਚਲੋ ਇੱਕ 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 ਗਾਣਾ ਤਾਂ ਸੁਣਾ ਦਿਓ
ਨਹੀਂ, ਅੱਜ ਨਹੀਂ।
ਗਾਉਂਦਾ ਸੈੱਟ
ਯਾਰ, ਤੁਸੀਂ ਬੱਬੂ ਮਾਨ ਦੇ ਫੈਨ ਹੋ, ਉਹਦਾ ਇੱਕ ਗਾਣਾ ਸੁਣਾਓ।
ਉਹ ਐ ਨਹੀਂ ਬੋਲਿਆ ਜਾਂਦਾ ਨਾ।
ਇੱਕ ਕੀ ਸੁਣਾ ਦੇ ਸਾਡੇ ਲਈ, ਸੁਣਾ ਦੇ ਯਾਰ,
ਨਹੀਂ ਨਹੀਂ, ਹੁਣ ਗਾਏ ਨਹੀਂ,
ਉਹ ਸੁਣਾ ਦੇ ਕੋਈ ਨਾ ਯਾਰ, ਬਹੁਤ ਹੋ ਗਿਆ।
ਸਾਡਾ ਤੋਤਾ ਗੂੰਗਾ ਹੋ ਜਾਂਦਾ ਜੀ ਜਦੋਂ ਕੋਈ ਮੂਹਰੇ ਆ ਕੇ ਖੜ ਜਾਂਦਾ
ਨਰਵਸ ਜਿਹਾ ਹੋ ਜਾਂਦਾ ਨਾ, ਫਿਰ ਬੋਲਿਆ ਨਹੀਂ ਜਾਂਦਾ।
ਨਰਵਸ ਹੋ ਜਾਂਦਾ ਜੀ, ਨਰਵਸ ਵਾਲਾ।
ਏਦਾਂ ਕਰੋ, ਕੈਮਰੇ ਵੱਲ ਵੇਖੋ ਹੀ ਨਾ, ਆਪਣੇ ਫਰੈਂਡਸ ਵੱਲ ਵੇਖ ਕੇ ਸੁਣਾ ਦਿਓ।
ਨਹੀਂ, ਐ ਨਹੀਂ ਗਾਇਆ ਜਾਣਾ।
ਸੁਣਾ ਦੇ ਯਾਰ।
ਇਹਨਾਂ ਨੂੰ ਕਰੋ ਸਟਾਰਟ ਕਰੋ, ਮੈਂ ਪਿੱਛੇ ਗਾ ਦੂੰ।
ਚਲੋ ਸਟਾਰਟ ਕੌਣ ਕਰੇਗਾ ਦੱਸੋ?
ਨਾ ਜੀ, ਮੇਰੀ ਆਵਾਜ਼ ਤਾਂ ਜਮਾ ਤਾਰ ਗਈ, ਮੈਂ ਊਂ ਹੀ ਕਰੀ।
ਇੱਕ ਗਾਣਾ ਸਟਾਰਟ ਕਰ ਜੇ ਇਹਨੇ ਸਟਾਰਟ ਕਰਨਾ ਕਰ ਦੋ।
ਇੱਧਰ ਕਿਹੜਾ ਬਾਈ ਵਧੀਆ
ਕਿਹਦੀ ਆਵਾਜ਼ ਸੋਹਣੀ ਹੈ ਨਾ?
ਹੈਪੀ ਦੀ
ਕਿਸੇ ਦੀ ਨਹੀਂ ਸੁਣੀ,
ਨਾ
ਸੋਹਣੀ ਆ ਨਾ।
ਸਾਰੇ ਬੇਸੁਰੇ।
ਜੀ,
ਸਾਰਿਆਂ ਨਾਲੋਂ ਸੋਹਣਾ ਗਾਣਾ, ਮੈਂ ਸੀਰੀਅਸਲੀ ਗੱਲ ਦੱਸਦਾ ਜੀ, ਆਹ ਗਾਉਂਦਾ ਮੁੰਡਾ ਸਰਦਾਰ ਬੰਦਾ
ਹਾਂ,
ਅੱਛਾ।
ਸਾਡਾ।
ਸਾਡਾ ਮਿਊਜ਼ਿਕ
ਇਹ ਛੁਪਾ ਰੁਸਤਮ ਆ ਜੀ, ਇਹ ਛੁਪਾ ਰੁਸਤਮ ਆ, ਇਹੀ ਗਾਉਂਦਾ ਇਕੱਲੇ ਸੈਡ ਗਾਣੇ ਸੁਣਾਊਗਾ ਇਹ।
ਇਹ ਸੈਡ ਗਾਣਾ ਸੁਣਾਊ ਜੀ ਨਾਲੇ।
ਸਟਾਰਟ ਕਰਦੇ ਫਿਰ।
ਗੱਡੀ 'ਚ ਫੋਨ ਇਹਦਾ ਕਨੈਕਟ ਹੁੰਦਾ, ਗਾਣੇ ਇਹ ਵਧੀਆ ਲਾਉਂਦਾ।
ਅੱਛਾ, ਚਲੋ ਸੁਣਾ ਦਿਓ ਫਿਰ ਇੱਕ।
ਇਹ ਸਾਡਾ ਡੀਜੇ ਦਾ ਮੈਂਬਰ ਹੈ ਜੀ।
ਮੈਥੋਂ ਤਾਂ ਹੀ ਮੇਰੀ ਤਾਂ ਨਹੀਂ ਆਵਾਜ਼ ਨਿਕਲਦੀ।
ਇੱਕ ਗਾ ਦੇ ਹੁਣ।
ਸਾਰੀਆਂ ਗੱਲਾਂ ਛੱਡੋ ਜੀ, ਇਹਦੀ ਸਹੇਲੀਆਂ ਨੂੰ ਛੱਡ ਗਈ, ਇਹਦੀ ਸਹੇਲੀ ਛੱਡ ਗਈ, ਇਹਨੇ ਬਠਿੰਡੇ ਤੋਂ ਲੈ ਕੇ ਜੇ ਇਹਨੂੰ ਕਹਿ ਦੇਣਾ ਗਾਣੇ ਲਾਈ, ਇਹਨੇ ਸੈਡ ਹੀ ਗਾਣੇ
ਕਿਹੜਾ ਸਾਡੇ
ਇਹਨੇ ਸੈਡ ਹੀ ਲਾਉਣੇ ਜੀ, ਹੋਰ ਕੋਈ
ਲਾਈ ਜਾਣੇ ਆ ਜੀ।
ਵਾਵਾ ਦਿਲ ਟੁੱਟਿਆ।
ਰਵਾਈ ਰੱਖਣਾ, ਦੇਖੋ ਜੀ ਉਹਦਾ ਮੂੰਹ ਵੇਖੋ ਕਿਵੇਂ ਹੋ ਗਿਆ ਹੁਣ ਜੀ।
ਇਹ ਸੈਡ ਹੋ ਜਾਂਦੇ ਮੂੰਹ ਹੁਣ ਵੀ ਰੋਣ ਵਾਲਾ ਹੋ ਗਿਆ ਜੀ।
ਹੁਣ ਵੀ ਆਈ ਹੈ ਜੀ।
ਔਰ
ਇਹ ਰੋਂਦਾ
ਇਮੋਸ਼ਨਲ ਹੋ ਗਏ।
ਨਾ ਨਾ, ਇਮੋਸ਼ਨਲ ਤਾਂ ਕਾਹਦੀ,
ਇਹ ਦੋਨੇ ਪੂਰੇ ਇਮੋਸ਼ਨਲ ਹੁੰਦੇ ਜੀ।
ਨਹੀਂ ਆਹ ਤਾਂ ਠੀਕ ਹੈ
ਇਮੋਸ਼ਨਲ ਤਾਂ ਕਾਹਦੀ।
ਚਲੋ ਗਾਣਾ ਕਿਹੜਾ ਸੁਣਾਊਗਾ?
ਜੀ, ਇਹ ਤਾਂ ਤੇਜ਼।
ਦੋਨੋਂ ਜਣੇ ਕਹਿੰਦੇ ਸੋਹਣਾ ਗਾ ਲੈਂਦੇ ਆ।
ਸਟਾਰਟ ਕਰ ਦੋ, ਅਸੀਂ ਨਾਲ ਲੱਗਾਂਗੇ।
ਨਹੀਂ, ਤੁਹਾਨੂੰ ਲੱਗਦਾ ਮੇਰੀ ਆਵਾਜ਼ ਸੁਣ ਕੇ ਸੋਹਣਾ ਹੋਊਗਾ?
ਹੋ ਸਕਦਾ, ਪਤਾ ਨਹੀਂ ਹੁੰਦਾ ਬੰਦੇ ਦਾ। ਚਲੋ ਤੁਸੀਂ ਸੁਣਾ ਦਿਓ।
ਚੱਲ ਸੁਣਾ।
ਕਰਦੇ ਯਾਰ ਸਟਾਰਟ ਵਰਿੰਦਰਾ।
ਕਰਦੇ ਵਰਿੰਦਰਾ, ਪਿੱਛੇ
ਨਾ ਯਾਰ,
ਉਹ ਕੁਛ ਨਹੀਂ ਹੁੰਦਾ।
ਅਸੀਂ ਹੈਗੇ ਆ।
ਉਹ ਮੇਰਾ ਤਾਂ ਦਿਲ ਜਿਹਾ ਕੰਬਣ ਲੱਗ ਜਾਂਦਾ ਮੈਕ ਨੂੰ ਦੇਖ ਕੇ।
ਨਹੀਂ ਨਹੀਂ, ਕਰ ਦੋ ਕਰ ਦੋ, ਕੈਮਰੇ ਵੱਲ ਫੀਲ ਹੀ ਨਾ ਕਰੋ, ਕੈਮਰਾ ਹੈਗਾ।
ਮੂਵੀ ਦੀ ਸੁਣਾ ਦੇ ਕੋਈ ਦਿਲਜੀਤ ਦਾ, ਐਡੀ
ਚਲੋ।
ਨਾ ਹੀ ਫੇ
ਸੋਹਣੀ ਮੂਵੀ ਸੀ।
ਕਿਹੜਾ ਯਾਰ, ਮੈਂ
ਤੂੰ ਆ ਗਾਣਾ ਗਾਉਂਦਾ ਹੁੰਦਾ ਸੀਗਾ, ਤੂੰ ਜੂਲੀਅਟ ਜੱਟ ਦੀ, ਉਹ ਸੁਣਾ ਦੇ।
ਕਿਹੜਾ ਯਾਰ
ਜਿਹੜਾ ਨਹੀਂ ਆ ਨੱਚਿਆ ਆ, ਸਾਰਿਆਂ ਨਾਲੋਂ ਵੱਧ ਨੱਚਿਆ ਸੀਗਾ
ਦੋਨੇ ਹੀ ਗਾ ਲਓ ਨਾਲ ਮਿਲ ਕੇ।
ਮੈਂ
ਇਹ।
ਉਹ ਕਿਹੜਾ ਗਾਣਾ ਸੀ?
ਮੈਂ ਪਹਿਲੇ ਕਹਿਣ ਲੱਗ ਗਿਆ ਐਂਡ ਤੇ ਨੱਚਾ ਕੇ ਜਾਵਾਂਗੇ, ਨੱਚ ਕੇ।
ਜੇ ਨਾ ਨੱਚੀ ਮੇਰੇ ਨਾਲ ਤੇਰੇ ਲਹਿੰਗੇ ਤੇ ਸ਼ਰਾਬ ਡੋਲ ਦੂੰ, ਬਹੁਤ ਸੋਹਣਾ Song ਸੀਗਾ ਜੀ।
ਤੇ ਸੁਣਾ ਫਿਰ ਬਈ,
ਨਹੀਂ, Song ਸਾਰੀ ਵਧੀਆ ਸੀ।
ਉਹ ਪੂਰਾ ਨਹੀਂ ਯਾਦ ਹੁਣ
ਭੁੱਲ ਗਿਆ।
ਚਲੋ ਜ਼ਿਆਦਾ ਟਾਈਮ ਵੇਸਟ ਨਹੀਂ ਕਰਨਾ, ਇੱਕ ਜਿਹੜਾ ਮਰਜ਼ੀ ਗੀਤ ਸੁਣਾ ਦਿਓ।
ਚੱਲ ਸੁਣਾ, ਸੁਣਾ ਦੇ,
ਸੁਣਾਈ ਗੀਤ। ਉਹ ਲੈ ਮੇਰੇ ਵੱਲ ਕਾਹਤੋਂ ਹੋਏ ਨੇ ਸਾਰੇ ਯਾਰ।
ਉਹ ਜਿਹੜਾ ਉਦੋਂ ਜਿਹੜਾ ਸ਼ੇਰ ਨਹੀਂ ਸੁਣਾਉਂਦਾ ਹੁੰਦਾ ਸਾਨੂੰ, ਭਰਜਾਈ ਵਾਲਾ, ਉਹ ਸੁਣਾ ਦੇ।
ਉਹ ਸੁਣਾ ਦੇ।
ਲੱਗਦਾ, ਕਹਿਰ ਹੋਇਆ ਐ ਜੇ।
ਲੈ ਸੁਣਾ ਦੇ।
ਉਹ ਨਾ ਯਾਰ, ਸਾਡੇ ਲਈ ਬਸ
ਉਹ ਕੁਛ
ਉਹ
ਯਾਰ।
ਨਹੀਂ ਹੁੰਦਾ।
ਯਾਰ ਮੁੰਡੇ ਇੰਨਾ ਕਿੱਥੋਂ ਸ਼ਰਮਾ ਲੈਂਦੇ ਆ, ਮੁੰਡੇ ਤਾਂ ਬੋਲਦੇ ਹੀ ਵਾਲਾ ਆ।
ਕੁਛ ਨਹੀਂ ਹੁੰਦਾ, ਇਹ ਹੈਗਾ
ਤੇ ਤੁਸੀਂ ਸੁਣਾ ਦਿਓ ਫਿਰ।
ਮੈਂ ਤਾਂ ਆਉਂਦਾ ਨਹੀਂ ਇਹ।
ਬਈ ਸੁਣਾ ਦੇ ਨਾ, ਤੂੰ ਸੁਣਾ ਦੇ, ਮੇਰੇ ਉੱਤੇ ਆ ਜਾਣੇ
ਉਹ
ਨਹੀਂ ਮੈਂ ਗਾਣਾ
ਸਾਰੇ।
ਨਹੀਂ,
ਗਾਉਣਾ ਛੱਡ ਦੂੰ, ਕੁਝ ਵੀ ਪੁੱਛਣਾ ਮੈਂ ਪੁੱਛ ਲਓ, ਸਾਰਾ ਕੁਝ ਦੱਸ
ਉਹ ਕੁਝ ਵੀ ਪੁੱਛ ਲਓ, ਇਹ ਦੱਸ ਦਾਂਗੇ।
ਯਾਰ ਗਾਣਾ ਗਾਉਂਦੇ ਆ ਤੇ ਫਿਰ ਤਾਂ ਸੁਣਨਾ ਬਣਦਾ ਆ।
ਦਿੰਦੇ, ਗਾਣਾ ਨਹੀਂ ਗਾਉਂਦਾ। ਜੇ ਮੈਂ ਸਾਨੂੰ ਮਾੜਾ ਮੋਟਾ ਗਾਉਣਾ ਹੀ ਆਉਂਦਾ ਹੁੰਦਾ ਜੀ, ਅੱਜ ਨੂੰ ਅਸੀਂ ਗਾਣਾ ਹੀ ਕੱਢ ਦਿੰਦੇ।
ਉਹ ਨਹੀਂ ਨਹੀਂ ਗਾਉਂਦੇ ਨਹੀਂ, ਇਹ ਤਾਂ ਨਾਲ ਵੈਸੇ ਹੀ ਗਾ ਲੈਂਦੇ ਅਸੀਂ।
ਅੱਗੇ ਜਾ ਕੇ ਕੱਢ ਦਿਓ YouTube ਤੇ।
ਮੈਮ, ਗਰਮੀ ਵਾਲੀ ਹੈ, ਏਸੀ ਜੋ ਉਹ ਕਰਿਆ।
ਗਰਮੀ ਬਹੁਤ ਹੋ ਰਹੀ ਹੈ ਜੀ।
ਚਲੋ ਠੀਕ ਹੈ, thank you so much ਗੱਲਬਾਤ ਕਰਨ ਲਈ। ਸੋ ਕੀ ਨਾਮ ਹੈ ਤੁਹਾਡਾ?
ਹਰਪਿੰਦਰ ਸਿੰਘ ਜੀ।
Okay, so Jatt and Juliet 3 ਵੇਖੀ ਹੈ?
ਹਾਂਜੀ।
ਕਿਵੇਂ ਦੀ ਲੱਗੀ?
ਵਧੀਆ ਜੀ।
ਦਿਲਜੀਤ ਦੋਸਾਂਝ ਕਿਵੇਂ ਦਾ ਲੱਗਦਾ?
ਉਹ ਤਾਂ ਪੱਕਾ ਹੀ ਫੇਵਰੇਟ ਹੈ ਜੀ।
ਪੱਕਾ ਫੇਵਰੇਟ ਆ?
ਹਾਂਜੀ।
ਕਿਹੜਾ ਗਾਣਾ ਸਭ ਤੋਂ ਘੈਂਟ ਲੱਗਦਾ?
ਸਾਰੇ ਹੀ।
ਸਾਰੇ?
ਕੇਸ ਜਿਹੜਾ ਥੋੜ੍ਹਾ ਟਾਈਮ ਪਹਿਲਾਂ ਆਇਆ ਸੀ।
ਓਕੇ, ਤੇ Jatt &Juliet ਦੇ ਪਹਿਲੇ ਵੀ ਪਾਰਟ ਆਇਆ, ਫਰਸਟ, ਸੈਕਿੰਡ ਐਂਡ ਇਹ ਥਰਡ ਪਾਰਟ ਹੈ, ਤੇ ਕਿਹੜਾ ਸਭ ਤੋਂ ਬੈਸਟ ਲੱਗਾ?
ਮੈਨੂੰ ਤਾਂ ਰੀਸੈਂਟ ਜਿਹੜਾ ਹੈ ਥਰਡ ਪਾਰਟ, ਹਾਂਜੀ।
ਅੱਛਾ, ਕਿਹੜੀ ਚੀਜ਼ ਸਭ ਤੋਂ ਘੈਂਟ ਲੱਗੀ ਉਹ 'ਚ?
ਦਿਲਜੀਤ।
ਦਲਜੀਤ ਤੋਂ ਇਲਾਵਾ ਜਿਹੜੀ ਸਟੋਰੀ ਹੋ?
ਫੇਵਰੇਟ ਹੈ, ਸਟੋਰੀ ਵੀ ਵਧੀਆ ਜੀ।
ਸਟੋਰੀ ਵਧੀਆ।
ਹਾਂਜੀ।
ਲਹਿੰਦੇ ਪੰਜਾਬ ਚੜ੍ਹਦੇ ਪੰਜਾਬ ਨੂੰ ਵੀ ਦਿਖਾਇਆ ਗਿਆ, ਕਲਚਰ ਦੀ ਗੱਲ ਕੀਤੀ ਗਈ, ਉਹ ਕਿਵੇਂ ਦੀ ਲੱਗੀ?
ਵਧੀਆ ਸੀ ਜੀ ਉਹ ਵੀ।
ਅੱਛਾ, ਕੁਝ ਲੋਕ ਕਹਿੰਦੇ ਵੀ ਖਿੱਚਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਸਟੋਰੀ ਨੂੰ, ਉਹਦੇ ਬਾਰੇ ਕੀ ਕਹਿਣਾ ਹੈ?
ਵਧੀਆ ਲੱਗੀ ਜੀ ਜਿੰਨੀ ਵੀ ਦੇਖੀ।
ਵਧੀਆ ਲੱਗੀ, ਆਪਾਂ ਕੁਝ ਨਹੀਂ ਕਹਿਣਾ ਕਿਉਂਕਿ ਆਪਾਂ ਦਲਜੀਤ ਦੇ ਫੈਨ ਹਾਂ।
ਹਾਂਜੀ, ਵਧੀਆ ਲੱਗੀ ਸਾਰੀ।
ਓਕੇ ਜੀ, thank you so much.
Thank you ਜੀ।
ਸੋ ਸਾਡੇ ਨਾਲ ਸ਼ਖਸ ਮੌਜੂਦ ਹੈ ਜੋ ਕਿ ਰਾਜਸਥਾਨ ਤੋਂ ਹੈ ਤੇ ਦਿਲਜੀਤ ਦੋਸਾਂਝ ਦੇ ਫੈਨ ਹੈ। ਕੀ ਨਾਮ ਹੈ ਤੁਹਾਡਾ?
इंद्र।
ਓਕੇ, ਤੇ ਦਿਲਜੀਤ ਦੋਸਾਂਝ ਦੀ Jatt &Juliet 3 ਵੇਖ ਲਈ?
देख ली।
ਕਿਵੇਂ ਦੀ ਲੱਗੀ?
ठीक थी, फर्स्ट पार्ट ज़्यादा बेटर था, बट थर्ड पार्ट में एक्टिंग वाइज तो सही है, दलजीत सिंह बहुत अच्छी एक्टिंग करे, नीरू मैम की तो कोई बात ही नहीं है, but first part is better.
First part ਕਿਵੇਂ ਵਧੀਆ ਲੱਗਾ ਜ਼ਿਆਦਾ?
मतलब ऑलमोस्ट सारे जो स्टार्टिंग से जो कवरिंग करते हैं, मतलब जो सीन आते हैं, फिर डांसिंग है, गाना है, वो सारे चीज़ acting wise is good.
Okay, ਤਾਂ ਥਰਡ 'ਚ ਕੀ ਕਮੀ ਲੱਗੀ?
थर्ड में थोड़ी सी मुझे ऐसा लग रहा है कि कॉमेडी कुछ ज़्यादा ही मतलब खींचने की कोशिश की गई है, मतलब हाँ।
ਥਰਡ 'ਚ ਕਾਮੇਡੀ ਜ਼ਿਆਦਾ ਖਿੱਚਣ ਦੀ ਹਾਂ, ਠੀਕ ਹੈ।
ज़्यादा खींचने की, जो कि ज़रूरत नहीं थी इतनी।
ਓਕੇ, ਕਹਿੰਦੇ ਇੱਕ ਮੈਸੇਜ ਵੀ ਦਿੱਤਾ ਗਿਆ ਚੜ੍ਹਦੇ ਪੰਜਾਬ ਲਹਿੰਦੇ ਪੰਜਾਬ ਦਾ।
बिल्कुल, मेरे को तो देखो मैम, दलजीत बहुत पसंद है, तो मुझे तो आप इससे बेटर बना दे या इससे बकवास बना दे, मुझे कोई फ़र्क नहीं पड़ता।
ਅੱਛਾ, ਜੇ ਮਤਲਬ ਬਕਵਾਸ ਵੀ ਬਣਾਵੇਗਾ, ਜੇ ਰਿਵਿਊ ਬਕਵਾਸ ਸੁਣ ਲੈ ਤਾਂ ਵੀ ਵੇਖਣ ਜਾਓਗੇ?
बिल्कुल देखने जाएंगे मैम।
ਕਿਆ ਬਾਤ ਹੈ, ਮੈਨੂੰ ਲੱਗਦਾ ਦਿਲਜੀਤ ਦੋਸਾਂਝ ਇੱਥੋਂ ਦਾ ਸਲਮਾਨ ਖਾਨ ਹੈ। ਫਿਰ ਇਹ ਫਿਲਮ ਵੇਖਣ ਜਾਣਗੇ। ਤੇ ਕਿਹੜਾ ਗਾਣਾ ਵਧੀਆ ਲੱਗਦਾ ਦਲਜੀਤ ਦਾ?
मैं तो एल्बम ज़्यादा बढ़िया लगते हैं जो भी आए हैं लेटेस्ट में जो भी।
ਕੌਣ ਸਾ ਅੱਛਾ ਲੱਗਦਾ ਹੈ?
वो अभी याद नहीं आ रहा, मतलब अभी क्या नाम था उसका?
ਨੈਣਾ Song ਆਇਆ ਸੀ।
हाँ, वो भी।
ਹਾਂ।
एक वो अभी जो अंबानी शादी में वो जो गाया ਸੀ ना, ਕੀ ਨਾਮ ਹੈ?
ਵਾਈਬ ਤੇਰੀ ਮੇਰੀ ਮਿਲਦੀ।
ਵੇ ਤੇਰੀ ਮਿਲ ਮਿਲਦੀ ਹੈ।
ਅੱਛਾ, ਠੀਕ ਹੈ, thank you so much.
ਰਾਈਟ। Okay, thank you ma'am.
So ਗੱਲਬਾਤ ਕਰਾਂਗੇ, ਇੱਥੇ ਜਵਾਕ ਖੜੇ ਇਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ?
ਅਮਰਿੰਦਰ।
ਓਕੇ, ਦਿਲਜੀਤ ਦੋਸਾਂਝ ਦੀ Jatt &Juliet 3 ਵੇਖੀ ਹੈ?
ਹਾਂਜੀ।
ਕਿਵੇਂ ਦੀ ਲੱਗੀ?
ਵਧੀਆ।
ਘੈਂਟ ਲੱਗੀ?
ਹਾਂਜੀ।
ਤੇ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ। ਹਾਂਜੀ।
ਚੂਮੇ ਵਾਲੀ ਭਾਬੀ ਵੀ ਵਿੱਚ ਸੀਗੀ, ਉਹਨਾਂ ਦੀ ਐਕਟਿੰਗ ਕਿਵੇਂ ਦੀ ਲੱਗੀ?
ਬਹੁਤ ਵਧੀਆ।
ਓਕੇ, ਧੰਨਵਾਦ।